ਆਪਣੇ ਆਪ ਨੂੰ ਇੱਕ ਜੱਜ ਕਹਿ ਕੇ ਰਿਸ਼ਵਤ ਲੈਣ ਵਾਲੇ ਵਕੀਲ ਤੇ ਉਸ ਦੇ ਵਿਚੋਲੇ ਨੂੰ ਚੰਡੀਗੜ੍ਹ ਚੋਂ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਹਨਾਂ ਦੀ ਪਹਿਚਾਣ ਸੈਕਟਰ ਪੰਦਰਾਂ ਦੇ ਰਹਿਣ ਵਾਲੇ ਜਤਿਨ ਸਲਵਾਨ ਵਜੋਂ ਹੋਈ ਹੈ ਤੇ ਉੱਥੇ ਹੀ ਇਸ ਦਾ ਸਾਥੀ ਸਤਨਾਮ ਸਿੰਘ, ਜੋ ਕਿ ਪੇਸ਼ੇ ਵਜੋਂ ਇੱਕ ਪ੍ਰਾਪਰਟੀ ਡੀਲਰ ਹੈ। ਦਰਅਸਲ ਦੋਵਾਂ ਨੇ ਦੋਵਾਂ ਦੇ ਵੱਲੋਂ ਜੋ ਹੈ ਉਹ ਇੱਕ ਕੇਸ ਜੋ ਸੀ ਉਹ ਬਠਿੰਡਾ ਦੇ ਵਿੱਚ ਚੱਲ ਰਿਹਾ ਸੀ ਤੇ ਉੱਥੇ ਹੀ ਇਸ ਵਕੀਲ, ਜਿਸ ਦਾ ਨਾਮ ਜਤਿਨ ਸਲਵਾਨ ਹੈ, ਉਸਨੇ ਤੀਹ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਤੇ ਕਿਹਾ ਕਿ ਫੈਸਲਾ ਸਾਡੇ ਹੱਕ ਦੇ ਵਿੱਚ ਆਏਗਾ ਤੇ ਇਸੇ ਦੇ ਲਈ ਉਸਨੇ ਤੀਹ ਲੱਖ ਦੀ ਰਿਸ਼ਵਤ ਦੀ ਮੰਗ ਕੀਤੀ ਤੇ ਦੱਸਿਆ ਕਿ ਮੈਂ ਬਠਿੰਡਾ ਦੇ ਵਿੱਚ ਬਤੌਰ ਜੱਜ ਹਾਂ। ਇਹ ਸ਼ਿਕਾਇਤ ਫਿਰੋਜ਼ਪੁਰ ਦੇ ਰਹਿਣ ਵਾਲੇ ਹਰਸਿਮਰਨਜੀਤ ਸਿੰਘ ਨੇ ਕੀਤੀ ਸੀਬੀਆਈ ਨੂੰ ਕਿ ਉਸ ਦੀ ਭੈਣ ਦਾ ਤਲਾਕ ਦਾ ਕੇਸ ਜੋ ਹੈ ਉਹ ਬਠਿੰਡਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਤੇ ਜਤਿਨ ਸਲਵਾਰ ਨੇ ਆਪਣੇ ਆਪ ਨੂੰ ਬਤੌਰ ਜੱਜ ਦੱਸਦੇ ਹੋਇਆਂ ਫੈਸਲਾ ਹੱਕ ਦੇ ਵਿੱਚ ਲਿਆਉਣ ਦੇ ਲਈ ਤੀਹ ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ। ਜਦ ਸੀਬੀਆਈ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਸੀਬੀਆਈ ਦੇ ਵੱਲੋਂ ਇੱਕ ਟਰੈਪ ਵਿਛਾਇਆ ਜਾਂਦਾ ਹੈ, ਜਿਸ ਤਹਿਤ ਸੈਕਟਰ ਨੌਂ ਦੇ ਵਿੱਚ ਇੱਕ ਕੈਫੇ ਦੇ ਵਿੱਚ ਹਰਸਿਮਰਨਜੀਤ ਸਿੰਘ ਨੂੰ, ਯਾਨੀ ਕਿ ਸ਼ਿਕਾਇਤਕਰਤਾ ਨੂੰ ਬੁਲਾਇਆ ਜਾਂਦਾ ਹੈ ਕਿ ਉਹ ਪਹਿਲੀ ਕਿਸ਼ਤ ਇਸ ਰਿਸ਼ਵਤ ਦੀ ਲੈ ਕੇ ਆਏਗਾ। ਤਾਂ ਉਹ ਚਾਰ ਲੱਖ ਰੁਪਏ ਜਦ ਲੈ ਕੇ ਆਉਂਦਾ ਹੈ ਤਾਂ ਸੀਬੀਆਈ ਦੇ ਵੱਲੋਂ ਰੰਗੇ ਹੱਥੀ ਵਕੀਲ ਜਤਿਨ ਸਲਵਾਨ ਨੂੰ ਚਾਰ ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਨੂੰ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ ਤੇ ਉੱਥੇ ਹੀ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਇਸ ਨੂੰ ਬੁੜੈਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਤਾਂ ਚੰਡੀਗੜ੍ਹ ਦੇ ਸੈਕਟਰ ਪੰਦਰਾਂ ਦਾ ਰਹਿਣ ਵਾਲਾ ਜਤਿਨ ਸਲਵਾਨ, ਜੋ ਕਿ ਬਤੌਰ ਅਜੇ ਪ੍ਰੈਕਟਿਸ ਕਰ ਰਿਹਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਹੁਣ ਉਸ ਨੂੰ ਬੁੜੈਲ ਜੋ ਜੇਲ੍ਹ ਜੋ ਹੈ ਉਹ ਭੇਜ ਦਿੱਤਾ ਗਿਆ ਹੈ। ਤਾਂ ਉੱਥੇ ਹੀ ਉਸਦੇ ਸਾਥੀ ਨੂੰ ਵੀ, ਸਤਨਾਮ ਸਿੰਘ ਨੂੰ ਵੀ ਜੋ ਹੈ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਵਿੱਚ ਭੇਜਿਆ ਗਿਆ ਹੈ ਤੇ ਉੱਥੇ ਹੀ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਦੋਵਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਜੋ ਹੈ ਉਹ ਭੇਜ ਦਿੱਤਾ ਗਿਆ ਹੈ। ਤਾਂ ਰਿਸ਼ਵਤ ਦੀ ਮੰਗ ਜੋ ਸੀ ਤੀਹ ਲੱਖ ਰੁਪਏ ਦੀ ਕੀਤੀ ਜਾਂਦੀ ਹੈ ਤਲਾਕ ਕੇਸ ਦੇ ਵਿੱਚ ਫੈਸਲਾ ਹੱਕ ਦੇ ਵਿੱਚ ਲਿਆਉਣ ਦੇ ਲਈ। ਹਾਲਾਂਕਿ ਸੀਬੀਆਈ ਨੂੰ ਇਹ ਵੀ ਸ਼ੱਕ ਹੈ ਕਿ ਇਸ ਟਰੈਪ ਦੇ ਵਿੱਚ ਹੋਰ ਕਈ ਅਧਿਕਾਰੀ ਵੀ ਸ਼ਾਮਿਲ ਹੋ ਸਕਦੇ ਨੇ। ਹਾਲਾਂਕਿ ਹੁਣ ਦੋਵਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਜਾਂਚ ਸ਼ੁਰੂ ਹੋ ਗਈ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਹੋਰ ਕਿਹੜੇ-ਕਿਹੜੇ ਅਧਿਕਾਰੀਆਂ ਦਾ ਨਾਮ ਇਸ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਤਾਂ ਜਤਿਨ ਸਲਵਾਨ ਸੈਕਟਰ ਪੰਦਰਾਂ ਦਾ ਰਹਿਣ ਵਾਲਾ, ਜੋ ਫਿਲਹਾਲ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਹੈ ਵਕੀਲ ਦੀ, ਤੇ ਉਸ ਦੇ ਵੱਲੋਂ ਆਪਣੇ ਆਪ ਨੂੰ ਬਠਿੰਡਾ ਦੇ ਵਿੱਚ ਇੱਕ ਜੱਜ ਦੱਸਿਆ ਜਾਂਦਾ ਹੈ ਤੇ ਫੈਸਲਾ ਹੱਕ ਦੇ ਵਿੱਚ ਲਿਆਉਣ ਦੇ ਲਈ ਉਸ ਦੇ ਕੋਲੋਂ ਉਸ ਦੇ ਵੱਲੋਂ ਤੀਹ ਲੱਖ ਰੁਪਏ ਦੀ ਰਿਸ਼ਵਤ ਮੰਗੀ ਜਾਂਦੀ ਹੈ। ਜਦ ਪਹਿਲੀ ਕਿਸ਼ਤ ਸ਼ਿਕਾਇਤਕਰਤਾ ਚਾਰ ਲੱਖ ਰੁਪਏ ਲੈ ਕੇ ਪਹੁੰਚਦਾ ਹੈ ਤਾਂ ਸੀਬੀਆਈ ਆਪਣੇ ਟਰੈਪ ਦੇ ਵਿੱਚ ਫਸਾ ਕੇ ਉਸ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀ ਜੋ ਹੈ ਉਹ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਇਸ ਜਾਂਚ ਦੇ ਵਿੱਚ ਕੀ ਕੀ ਹੋਰ ਕਿਹੜੇ-ਕਿਹੜੇ ਅਧਿਕਾਰੀਆਂ ਦੇ ਨਾਮ ਨਿਕਲ ਕੇ ਸਾਹਮਣੇ ਆਉਂਦੇ ਨੇ।